ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਟਰੈਫਿਕ ਸਮੱਸਿਆ ਨੂੰ ਰੋਕਣ ਲਈ ਚਲਾਈ ਮੁਹਿੰਮ ਤਹਿਤ ਭੁਲੱਥ 'ਚ ਕੀਤੀ ਵਿਸ਼ੇਸ਼ ਚੈਕਿੰਗ, ਕੱਟੇ ਚਲਾਨ। ਭੁਲੱਥ, ਵੀਹ ਜਨਵਰੀ। ਮਾਨਯੋਗ ਮੈਡਮ ਵਸਲਤਾ ਗੁਪਤਾ, ਐਸਐਸਪੀ ਕਪੂਰਥਲਾ ਦੀਆਂ ਹਦਾਇਤਾਂ ਅਨੁਸਾਰ ਐਸ ਡੀਐਸਪੀ ਭਾਰਤ ਭੂਸ਼ਣ ਅਤੇ ਐਸਐਚਓ ਹਰਜਿੰਦਰ ਸਿੰਘ ਯੋਗ ਅਗਵਾਈ ਵਿੱਚ ਭੁਲੱਥ 'ਚ ਟਰੈਫਿਕ ਸਮੱਸਿਆ ਨੂੰ ਰੋਕਣ ਲਈ ਚਲਾਈ ਮੁਹਿੰਮ ਤਹਿ ਮੁਹਿੰਮ ਤਹਿਤ ਬੇਗੋਵਾਲ, ਨਡਾਲਾ ਤੇ ਭੁਲੱਥ ਤੈਨਾਤ ਕੀਤੇ ਗਏ। ਟਰੈਫਿਕ ਇੰਚਾਰਜ ਦੇ ਐਸਆਈ ਸੁਖਵਿੰਦਰ ਸਿੰਘ ਅਤੇ ਹੈੱਡ ਕਾਂਸਟੇਬਲ ਗੁਰਦੀਪ ਸਿੰਘ ਵੱਲੋਂ ਵੱਖ-ਵੱਖ ਚੌਂਕਾਂ 'ਚ ਗੱਡੀਆਂ, ਮੋਟਰਸਾਈਕਲ ਅਤੇ ਹੋਰ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਅਤੇ ਬਿਨਾਂ ਕਾਗਜ਼ ਤੋਂ ਚੱਲ ਰਹੇ ਵਹੀਕਲ ਦੇ ਚਲਾਨ ਕੱਟੇ ਗਏ। ਮੋਟਰਸਾਈਕਲ ਤੇ ਪ੍ਰੈਸ਼ਰ ਹਾਰਨ ਵਾਲੇ ਵਹੀਕਲਾਂ ਦੇ ਵੀ ਚਲਾਨ ਕੱਟੇ ਗਏ। ਇਸ ਤੋਂ ਇਲਾਵਾ ਮੱਦੇਨਜ਼ਰ ਬਾਜ਼ਾਰਾਂ ਦੇ ਦੁਕਾਨਦਾਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਉਹ ਸਮਾਨ ਵਧਾ ਕੇ ਦੁਕਾਨਾਂ ਤੋਂ ਅੱਗੇ ਨਾ ਰੱਖਣ, ਤਾਂ ਕਿ ਟਰੈਫਿਕ ਸਮੱਸਿਆ ਪੈਦਾ ਨਾ ਹੋਵੇ। ਟਰੈਫਿਕ ਇੰਚਾਰਜ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਬੇਗੋਵਾਲ ਤੇ ਨਡਾਲਾ ਕਸਬੇ ਅੰਦਰ ਚੈਕਿੰਗ ਮੁਹਿੰਮ ਹੋਰ ਤੇਜ਼ ਕੀਤੀ ਜਾਵੇਗੀ। ਭੁਲੱਥ ਤੋਂ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਹਾਂਜੀ, ਅੱਜ ਤੁਹਾਡੇ ਵੱਲੋਂ ਜਿਹੜਾ ਆ ਭੁਲੱਥ ਵਿਖੇ ਟ੍ਰੈਫਿਕ ਨੂੰ ਜਾਂ ਕੰਟਰੋਲ ਕਰਨ ਵਾਸਤੇ ਜਾਂ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਚੈੱਕ ਕਰਨ ਵਾਸਤੇ ਨਾਕਾ ਲਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਜੀ ਤੁਹਾਡਾ?
ਸਾਡੇ ਜੀ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਸਾਹਿਬ ਵੱਲੋਂ ਬੇਗੋਵਾਲ ਕਸਬਾ, ਭੁਲੱਥ ਤੇ ਨਡਾਲਾ ਇੱਥੇ ਟ੍ਰੈਫਿਕ ਦੀ ਜ਼ਿਆਦਾ ਸਮੱਸਿਆ ਹੋਣ ਕਰਕੇ ਬਹੁਤ ਜ਼ਿਆਦਾ ਜਾਮ, ਆਮ ਪਬਲਿਕ ਜਿਹੜੀ ਹੈ ਬਹੁਤ ਜ਼ਿਆਦਾ ਹਰਾਸ ਹੋ ਰਹੀ ਸੀ। ਉਹਨਾਂ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਇੰਸਟਰਕਸ਼ਨਾਂ ਦੇ ਕੇ ਸਾਨੂੰ ਇੱਥੇ ਮੇਰੇ ਨਾਲ ਇੱਕ ਹੈੱਡ ਕਾਂਸਟੇਬਲ ਔਰ ਇੱਕ ਏਐਸਆਈ ਸੁਖਵਿੰਦਰ ਸਿੰਘ ਮੈਨੂੰ ਇੱਥੇ ਲਗਾਇਆ ਗਿਆ ਵਾ। ਔਰ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ ਹਾਂ ਕਿ ਕੋਈ ਵੀ ਆਪਣੇ ਬੇਢੰਗੇ ਵਾਹਨ, ਪ੍ਰੈਸ਼ਰ ਹਾਰਨ ਜਾਂ ਕੋਈ ਗਲਤ ਵਹੀਕਲ ਆਪਣਾ ਨਾ ਮਤਲਬ ਚਲਾਵੇ, ਉਹਨਾਂ ਦੇ ਡਾਕੂਮੈਂਟ ਜਿਹੜੇ ਆਪਣੇ ਕਲੀਅਰ ਰੱਖੇ। ਔਰ ਦੁਕਾਨਦਾਰਾਂ ਨੂੰ ਵੀ ਆਪਾਂ ਅ, ਅ, ਖਲੋ ਕੇ ਬਿਲਕੁਲ ਦੱਸ ਦੱਸ ਕੇ ਜਾਈਦਾ, ਜਿਹੜਾ ਵਾਧੂ ਸਮਾਨ ਤੁਸੀਂ ਰੱਖਿਆ ਵਾ, ਜਿਹਦੇ ਨਾਲ ਟ੍ਰੈਫਿਕ ਸਮੱਸਿਆ ਬਣਦੀ ਹੈ, ਉਹ ਆਪਣਾ ਕਲੋਜ਼ ਰੱਖਣ ਜੀ।
ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਜਿਹੜੇ ਅ, ਮੁੱਲਾ ਫੈਸ਼ਨ ਹੈਗੇ, ਵੱਡੇ ਵੱਡੇ ਹਾਰਨ ਲਾ ਕੇ ਤੁਰੇ ਫਿਰਦੇ, ਜਿਹਦੇ ਨਾਲ ਕੋਈ ਬਿਮਾਰ ਬਜ਼ੁਰਗ ਤੁਰਿਆ ਜਾਂਦਾ, ਉਹਨੂੰ ਅਟੈਕ ਦੀ ਪ੍ਰੋਬਲਮ ਹੋ ਸਕਦੀ ਹੈ। ਉਹਨਾਂ ਨੂੰ ਇਹ ਹਦਾਇਤ ਕੀਤੀ ਵੀ ਇਹ ਕੰਮ ਸਾਰੇ ਆਪਣੇ ਪ੍ਰੈਸ਼ਰ ਹਾਰਨ ਦੇ ਬੰਦ ਕਰਨ ਔਰ ਡਾਕੂਮੈਂਟ ਪੂਰੇ ਕਰਨ। ਨਾ ਕਰਨ ਦੀ ਵਜ੍ਹਾ ਅਸੀਂ ਬਿਲਕੁਲ ਚਲਾਨ ਕਰਾਂਗੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ।
ਸਵੇਰ ਦੇ ਅੱਜ ਤੱਕ ਕਿੰਨੀਆਂ ਕੁ ਗੱਡੀਆਂ ਤੁਹਾਡੇ ਵੱਲੋਂ ਚੈੱਕ ਕੀਤੀਆਂ ਗਈਆਂ?
ਗੱਡੀਆਂ ਜੀ ਅਸੀਂ ਕਰੀਬ ਵੀਹ ਪੱਚੀ ਗੱਡੀਆਂ ਚੈੱਕ ਕਰ ਦਿੱਤੀਆਂ ਔਰ ਜਿਹੜੇ ਵਿਦਆਊਟ ਕਾਗਜ਼ ਜਾਂ ਵੱਡੇ ਵੱਡੇ ਹਾਰਨ ਵਾਲੇ ਛੇ ਸੱਤ ਚਲਾਨ ਵੀ ਭਰ ਚੁੱਕੇ ਆ।
ਠੀਕ ਹੈ।